ਸ਼੍ਰੀ ਵਾਹਿਗੁਰੂ ਸਾਹਿਬ ਜੀ ਟੋਟੀ ਮਹਲਾ ਪੰਜਵਾਂ ਰਸਨਾ ਗੁਣ ਗੋਪਾਲ ਨਦਾਈਨ ਸ਼ਾਂਤ ਸਹਿਜ ਰਹਾਸ ਮਾਇ ਉਪਜਿਓ ਸਗਲੇ ਦੁਖ ਭਲਾਇਣ ਰਸਨਾ ਗੁਣ ਗੋਪਾਲ ਚੰਦ ਸਹਿਜ ਰਹਾਸ ਮਾਨਿ ਉਪਜਿਓ ਸਭ ਦੇ ਦੁਖ ਪਰਾਇਨ ਰਹਾਓ ਜੋ ਮੰਗੇ ਸੋਈ ਸੋਈ ਪਾਉ ਹੈ ਸੇਵ ਹਰ ਕੇ ਚਰਨ ਸਾਈਨ ਜਨਮ ਮਰਨ ਤੋਂ ਹਉ ਤੇ ਛੁਟ ਹੈ ਜਗਤ ਤਰਾਈਨ ਖੋਜਤ ਖੋਜਤ ਤਤ ਵਿਚਾਰਿਉ ਦਾਸ ਗਵਿੰਦ ਪਰਾਈਨ ਅਬ ਨਾਸਿ ਕੀ ਚਾਹੇ ਜੇ ਨਾਨਕ ਸਦਾ ਸਿਮਰਨ ਨਾਰਾ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣ ਅਬਨਾਸੀ ਖੇ ਉਚਾ ਹੈ ਜੀ ਨਾਨਕ ਸਦਾ ਸਿਮਰਨ ਰਾਮਾਇਣ ਵਾਹਿਗੁਰੂ ਦੀ ਖਾਸਾ ਵਾਹਿਗੁਰੂ ਦੀ ਕਿਫਤ